ਸਕੀਮ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋਈ ਸੀ, ਦੋ ਹਜ਼ਾਰ ਵੀਹ ਇੱਕੀ ਤੋਂ, ਇਹ ਚੌਵੀ ਪੱਚੀ ਤੱਕ ਚੱਲਣੀ ਹੈ, ਇਹ ਲਾਸਟ ਈਅਰ। ਹਾਂ, ਚਾਲੀ ਪਰਸੈਂਟ ਸਬਸਿਡੀ ਜਨਰਲ ਕਾਸਟ ਲਈ ਹੈ ਅਤੇ ਸੱਠ percent S C S T and women and cooperative societies.
ਮੱਛੀ ਪਾਲਣ ਕਿੱਤੇ ਤੋਂ ਚੋਖੀ ਕਮਾਈ ਕਰਨ ਲਈ ਦੋ ਹਜ਼ਾਰ ਇੱਕੀ ਵਿੱਚ ਪ੍ਰਧਾਨ ਮੰਤਰੀ ਮਤਸਯ ਸੰਪਦਾ ਯੋਜਨਾ ਸ਼ੁਰੂ ਕੀਤੀ ਗਈ ਸੀ, ਪਰ ਹੁਣ ਦੋ ਹਜ਼ਾਰ ਪੱਚੀ ਵਿੱਚ ਇਸ ਯੋਜਨਾ ਦਾ ਆਖਰੀ ਸਾਲ ਏ। ਇਸ ਯੋਜਨਾ ਵਿੱਚ ਮੱਛੀ ਪਾਲਣ ਨਾਲ ਸੰਬੰਧਿਤ ਵੱਖ-ਵੱਖ ਸਕੀਮਾਂ ਵਿੱਚ ਸੱਠ ਫ਼ੀਸਦੀ ਤੱਕ ਸਬਸਿਡੀ ਦਿੱਤੀ ਜਾਂਦੀ ਏ। ਇੰਨਾ ਹੀ ਨਹੀਂ, ਜੇਕਰ ਇੱਛੁਕ ਵਿਅਕਤੀ ਕੋਲ ਆਪਣੀ ਜ਼ਮੀਨ ਵੀ ਨਹੀਂ ਹੈ ਤਦ ਵੀ ਉਹ ਇਸ ਸਕੀਮ ਤੋਂ ਲਾਹਾ ਲੈ ਸਕਦਾ ਏ। ਇਸ ਯੋਜਨਾ ਵਿੱਚ ਨਵੇਂ ਤਲਾਬ ਦੀ ਪੁਟਾਈ ਦੀ ਸਕੀਮ ਬਾਰੇ ਮੋਹਾਲੀ ਦੇ ਮੱਛੀ ਪਾਲਣ ਵਿਭਾਗ ਦੇ ਸਹਾਇਕ ਡਾਇਰੈਕਟਰ ਗੁਰਜੀਤ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ।
P M M S Y scheme, Pradhan Mantri Matsya Sampada Yojana, ਇਹ ਸਕੀਮ ਅਧੀਨ ਅਸੀਂ ਵੱਖ ਵੱਖ ਸਕੀਮਾਂ, ਇਹਦੇ ਵਿੱਚ ਇੱਕ ਨਵੇਂ ਤਲਾਬ ਦੀ ਪੁਟਾਈ ਹੈ, ਉਹਦੇ ਲਈ ਜਿਹੜਾ ਖਰਚਾ ਯੂਨਿਟ ਕੋਸਟ ਆ ਉਹ ਸੱਤ ਲੱਖ ਹੈ ਅਤੇ ਇਨਪੁਟ ਕੋਸਟ ਸੱਤ ਲੱਖ ਹੈ, ਟੋਟਲ ਗਿਆਰਾਂ ਲੱਖ ਦਾ ਉਹ ਪ੍ਰੋਜੈਕਟ। ਇਹਦੇ ਵਿੱਚ ਸੱਤ ਲੱਖ ਵਿੱਚ ਪੌਂਡ ਦੀ ਪੁਟਾਈ ਦਾ ਤਿੰਨ ਲੱਖ ਯੂਨਿਟ ਕੋਸਟ, ਦੋ ਲੱਖ ਟਿਊਬਵੈੱਲ ਦਾ, ਪੰਜਾਹ ਹਜ਼ਾਰ ਫਿਸ਼ ਫੀਡ ਰੂਮ ਦਾ ਬਣਾਉਣਾ ਅਤੇ ਇੱਕ ਇੱਕ ਪੁਆਇੰਟ ਚਾਲੀ ਲੱਖ ਜਿਹੜਾ ਨਾ ਏਰੀਏਟਰ ਲਗਾਉਂਦੇ ਆ, ਜੋ ਚਾਰ ਲਗਾਏ ਤਾਂ ਇੱਕ ਪੁਆਇੰਟ ਚਾਲੀ ਦਾ ਮਿਲ ਜੂਗਾ ਸਬਸਿਡੀ ਅਤੇ ਦਸ ਹਜ਼ਾਰ ਰੁਪਇਆ ਦਾ ਫੁਟਕਲ ਖਰਚਾ, ਜਿਵੇਂ ਤੁਸੀਂ ਧਾਗਾ ਲਾਉਣਾ ਉੱਤੇ, ਜਿਹੜੀ ਮੱਛੀ ਖਾਂਦੀ ਹੈ ਨਾ, ਉਹ ਕੌ ਆਉਂਦੇ ਨੇ, ਉਹ ਬੰਦ ਹੁੰਦੇ। ਇਹ ਟੋਟਲ ਸੱਤ ਲੱਖ ਦਾ ਖਰਚਾ ਹੈ ਕੰਪੋਨੈਂਟ ਵਾਈਜ਼ ਅਤੇ ਚਾਰ ਲੱਖ ਆਉਂਦਾ ਫੀਡ ਦਾ। ਜੇ ਤਿੰਨ ਲੱਖ ਦੀ ਫੀਡ ਹੈ, ਪੱਚੀ ਸੌ ਦਾ ਸੀਡ ਹੈ, ਫੁਟਕਲ ਖਰਚਾ ਜਿਵੇਂ ਕਿ ਤੁਸੀਂ ਉਹਦੇ ਵਿੱਚ ਦਵਾਈਆਂ ਪਾਉਣੀਆਂ, ਕੈਮ ਉਹ ਪਾਉਣੇ ਹੈ, ਮੈਂ ਆਪਣੀਆਂ ਖੁਰਾਕ ਪਾਉਣੀ, ਰਸਾਇਣਿਕ ਖਾਦ ਪਾਉਣੀ ਹੈ, ਇਹ ਸਾਰੇ ਖਰਚੇ ਵਿੱਚ ਹੈ। ਟੋਟਲ ਚਾਰ ਲੱਖ ਰੁਪਇਆ ਹੈ। ਇਹ ਸਾਰਾ ਡੀਜ਼ਲ ਦਾ ਖਰਚਾ ਜਿਵੇਂ ਸਾਰਾ ਇਹ ਵਿੱਚ ਹੀ ਹੈ ਇਹਦੇ। ਇਹ ਟੋਟਲ ਗਿਆਰਾਂ ਲੱਖ ਦੇ ਪ੍ਰੋਜੈਕਟ 'ਚੋਂ ਆਪਾਂ ਚਾਲੀ ਪਰਸੈਂਟ ਸਬਸਿਡੀ ਜਨਰਲ ਕਾਸਟ ਲਈ ਹੈ, ਜੇ ਸਾਰੇ ਕੰਪੋਨੈਂਟ ਪੂਰੇ ਕਰਦੇ ਹਾਂ, ਅਤੇ ਸੱਠ percent S C S T ਅਤੇ ਵੂਮਨ ਲਈ ਅਤੇ ਕੋਆਪਰੇਟਿਵ ਸੁਸਾਇਟੀ ਲਈ। ਇਹ ਸਾਡਾ ਜਿਹੜਾ ਸਕੀਮ ਹੈ, ਇਹ ਅਸੀਂ ਪ੍ਰਾਈਵੇਟ ਜ਼ਮੀਨ 'ਤੇ, ਜਿਹੜੀ ਪਲੇਨ ਜ਼ਮੀਨ 'ਤੇ ਪੌਂਡ ਬਣਾ ਕੇ ਉਹ ਦਿੰਦੇ ਹਾਂ ਅਸੀਂ ਕਿਸਾਨ ਨੂੰ। ਜ਼ਮੀਨ ਨਹੀਂ ਹੈ, ਉਹਦੇ ਵਾਸਤੇ ਸਕੀਮਾਂ ਹੈਗੀਆਂ, ਪੰਚਾਇਤ ਦੀ ਜ਼ਮੀਨ 'ਤੇ ਉਹ ਕਰ ਸਕਦਾ, ਉਹ ਲੀਜ਼ 'ਤੇ ਲੈ ਸਕਦਾ ਦਸ ਸਾਲ ਦੀ, ਦਸ ਸਾਲ ਦੀ, ਉਹਦੇ 'ਤੇ ਉਹ ਆਪਣਾ ਪੌਂਡ ਬਣਾ ਸਕਦਾ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਉੱਥੇ, ਉੱਥੇ ਆਪਣਾ ਵਧੀਆ ਰੁਜ਼ਗਾਰ ਪੈਦਾ ਕਰ ਸਕਦਾ ਲੀਜ਼ 'ਤੇ ਲੈ ਕੇ। ਦੂਜਾ ਹੈ ਕਿ ਉਹਨੂੰ ਅਸੀਂ ਜੇ ਮੱਛੀ ਵੇਚਦਾ ਉਹ ਜਾਂ ਮੱਛੀ ਦਾ ਕਟਾਈ ਦਾ ਕੰਮ ਕਰਦਾ ਤਾਂ ਉਹਨੂੰ ਅਸੀਂ ਵਹੀਕਲ ਵੀ ਦਿੰਦੇ ਹਾਂ ਸਕੀਮ ਅੰਡਰ। ਉਹ ਕੀ ਹੈ ਪੀ ਐਮ ਐਸ, ਉਹਦੇ 'ਚ ਹੈਗਾ ਜੀ ਮੋਟਰਸਾਈਕਲ ਵਿਦ ਆਈਸ ਬਾਕਸ, ਇਹ 'ਚ ਪਝੱਤਰ ਹਜ਼ਾਰ ਰੁਪਇਆ ਰੇਟ ਹੈ ਇਹਦਾ ਯੂਨਿਟ ਕੋਸਟ, ਚਾਹੇ ਉਹ ਮਹਿੰਗਾ ਵੀ ਲੈ ਲੇ ਤਾਂ ਉਹਨੂੰ ਪਝੱਤਰ ਹਜ਼ਾਰ 'ਤੇ ਮਿਲਣੀ ਹੈ। ਇੱਥੇ ਚਾਲੀ ਪਰਸੈਂਟ ਹੈਗੀ ਹੈ ਅਤੇ ਐਸ ਸੀ ਐਸ ਟੀ ਵਾਸਤੇ ਸੱਠ ਪਰਸੈਂਟ ਹੈ ਵੂਮਨ ਵਾਸਤੇ। ਅਤੇ ਇਸ ਤਰ੍ਹਾਂ ਹੀ ਥਰੀ ਵੀਲਰ ਹੈ, ਈ ਰਿਕਸ਼ਾ ਵੀ ਹੈ। ਇਹ ਇਹਨਾਂ ਦੀ ਜਿਹੜੀ ਹੈ, ਇਹਨਾਂ ਦੀ ਸਬਸਿਡੀ ਆਉਂਦੀ ਸਾਨੂੰ ਤਿੰਨ ਲੱਖ ਤੋਂ ਮਿਲਦੇ, ਤਿੰਨ ਲੱਖ ਦੇ ਦੀ ਯੂਨਿਟ ਕੋਸਟ ਹੈ, ਤੁਹਾਨੂੰ ਚਾਲੀ ਪਰਸੈਂਟ ਸਬਸਿਡੀ ਮਿਲ ਜੂਗੀ, ਸੱਠ percent for S C S. ਹਾਂ, ਇਹ ਵੀ ਹੈ। ਸਾਈਕਲ ਵੀ ਹੈ ਬਲਕਿ ਦਸ ਹਜ਼ਾਰ ਦੀ, ਉਸ 'ਤੇ ਵੀ ਮਿਲਦੀ ਹੈ, ਪਰ ਸਾਈਕਲ ਆਪਣੇ ਉਰੇ ਚਲਾਉਂਦੇ ਨਹੀਂ। ਅਤੇ ਇਸ ਤਰ੍ਹਾਂ ਹੀ ਰੈਫਰੀਜਰੇਟਰ ਵੈਨ ਹੈ ਵੱਡੀ ਵਹੀਕਲ, ਉਹ 'ਤੇ ਮਿਲਦੀ ਹੈ ਪੱਚੀ ਲੱਖ ਦਾ, ਉਹ ਉਹ ਵੱਡੇ ਸ਼ਹਿਰਾਂ 'ਚ ਜਿਵੇਂ। ਇਹ ਚੀਜ਼ਾਂ ਸਾਰੀਆਂ ਇਹ ਜਿਹੜੇ ਮੱਛੀ ਵੇਚਣ ਵਾਲਿਆਂ ਵਾਸਤੇ ਵੀ ਸਕੀਮਾਂ ਬਣੀਆਂ ਹੋਈਆਂ, ਮੱਛੀ ਵੇਚ ਜਿਹੜੇ ਦੁਕਾਨ ਲਾਉਂਦੇ ਉਹਨਾਂ ਵਾਸਤੇ ਵੀ ਹੈ। ਸਬਸਿਡੀ ਅਪਲਾਈ ਦੀ ਇੱਦਾਂ ਹੀ, ਤੁਸੀਂ ਜਦੋਂ ਪਹਿਲਾਂ ਤਾਂ ਸਾਡੇ ਤੋਂ ਪੌਂਡ ਬਣਾਉਣ ਲਈ ਜਾਣਕਾਰੀ ਲੈ ਲਈ, ਫਿਰ ਤੁਸੀਂ ਬਣਾ ਲਿਆ। ਉਸ ਤੋਂ ਬਾਅਦ ਜਿਹੜਾ ਪੌਂਡ ਦੀ ਜਿਹੜੇ ਜਿੰਨੇ ਰੈਵਨਿਊ ਰਿਕਾਰਡ ਹੈ, ਫਰਦ ਜਮ੍ਹਾਂਬੰਦੀ, ਜੇ ਆਪਣਾ ਨਕਸ਼ਾ ਅਕਸ਼ਾ, ਇਹ ਸਾਰਾ ਕੁਛ ਨਾ ਇਹ ਅਸੀਂ ਮੱਛੀ ਪਾਲਣ ਅਫਸਰ ਨੂੰ ਜਮ੍ਹਾਂ ਕਰਾਉਣਾ। ਨਾਲੇ ਉਹਦੀਆਂ ਰਸੀਦਾਂ ਪੁੰਗਦੀਆਂ, ਬਿੱਲ, ਸਾਰੇ ਬਿੱਲ ਨੇ ਜਿਹੜੇ ਅਸਲ ਬਿੱਲ, ਜਾਂ ਤੁਸੀਂ ਸਿੱਧਾ ਸਾਈਟ ਡਾਇਰੈਕਟਰ ਕੋਲੋਂ ਦੇ ਦਫ਼ਤਰ ਵੀ ਕਰਾ ਸਕਦੇ ਹੋ। ਅਤੇ ਇਹ ਜਿਹੜੇ ਸਾਰੇ ਬਿੱਲ ਹੈ, ਇਹ ਤੁਹਾਡੇ ਜਿਹੜੇ ਕੰਮ ਦੇ ਹੈ, ਇਹ ਬਿੱਲ ਅਸੀਂ ਉਹਨਾਂ ਨੂੰ ਕੰਪਾਈਲ ਕਰਕੇ ਫਾਰਮਰ ਵੱਲੋਂ ਸਾਨੂੰ ਦਿੱਤੇ ਜਾਂਦੇ ਆ। ਨਾਲ ਹੀ ਰੈਵਨਿਊ ਰਿਕਾਰਡ ਦਿੱਤਾ ਜਾਂਦਾ, ਨਾਲ ਹੀ ਟ੍ਰੇਨਿੰਗ ਸਰਟੀਫਿਕੇਟ ਦਿੱਤਾ ਜਾਂਦਾ, ਅਤੇ ਇਹ ਸਾਰਾ ਕੇਸ ਬਣਦਾ ਅਤੇ ਅਸੀਂ ਉਹ ਜਮ੍ਹਾਂ ਕਰਦੇ ਹਾਂ। ਇਹ ਜਿਹੜਾ ਕੇਸ ਹੈ, ਇਹ ਮੱਛੀ ਪਾਲਣ ਅਫਸਰ ਵੱਲੋਂ ਸੈਕਟਰੀ ਨੂੰ ਜਮ੍ਹਾਂ ਹੁੰਦਾ, ਅਤੇ ਉਸ ਤੋਂ ਬਾਅਦ ਇਹ ਅਸੀਂ ਇਹਨੂੰ ਇਹਦੀ ਪ੍ਰਵਾਨਗੀ ਲੈਂਦੇ ਹਾਂ ਹੈੱਡ ਆਫਿਸ ਤੋਂ, ਅਤੇ ਆਪਾਂ ਡੀ ਐਲ ਸੀ ਵਿੱਚ ਪਾਸ ਕਰੇ ਹੁੰਦੇ ਆ, ਅਤੇ ਉਹ ਅਸੀਂ ਫਿਰ ਆਪਣੇ ਸਾਡੇ ਚੇਅਰਮੈਨ ਡੀ ਸੀ ਸਾਹਿਬ ਚੇਅਰਮੈਨ ਹੈ ਇਸ ਕਮੇਟੀ ਦੇ, ਡੀ ਐਲ ਸੀ ਦੇ, ਡਿਸਟ੍ਰਿਕਟ ਲੈਵਲ ਕਮੇਟੀ ਦੇ, ਉਹਨਾਂ ਤੋਂ ਅਸੀਂ ਪ੍ਰਵਾਨ ਕਰਾਉਂਦੇ ਹਾਂ। ਪ੍ਰਵਾਨ ਕਰਨ ਤੋਂ ਬਾਅਦ ਅਸੀਂ ਇਹ ਫਾਰਮਰ ਨੂੰ ਉਹਦੇ ਅਕਾਊਂਟ 'ਚ ਪਾ ਦਿੰਦੇ ਹਾਂ।
ਵਧੇਰੇ ਜਾਣਕਾਰੀ ਲਈ ਜ਼ਿਲ੍ਹੇ ਦੇ ਮੱਛੀ ਪਾਲਣ ਵਿਭਾਗ ਦੇ ਸਹਾਇਕ ਡਾਇਰੈਕਟਰ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਜਾਂ ਫਿਰ ਸੂਬੇ ਦੇ ਮੱਛੀ ਪਾਲਣ ਵਿਭਾਗ ਦੇ ਫੋਨ ਨੰਬਰ ਸਿਫਰ ਇੱਕ ਸੱਤ ਦੋ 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 ਇੱਕ ਸੱਤ ਇੱਕ ਤਿੰਨ ਪੰਜ ਉੱਤੇ ਸੰਪਰਕ ਕੀਤਾ ਜਾ ਸਕਦਾ ਹੈ।